ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਆ ਸਭ ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਤੁਹਾਡੇ ਸਾਹਮਣੇ ਮੇਰੇ ਸਹੁਰਾ ਜੀ ਜਾਣੀ ਛਿੰਦਰ ਸਿੰਘ ਸਮਰਾ ਜੰਡਵਾਲੀਆ, ਉਹਨਾਂ ਦਾ ਇੱਕ ਲਿਖਿਆ ਹੋਇਆ ਗੀਤ ਤੇ ਆਪਾਂ ਤੁਹਾਡੇ ਸਾਹਮਣੇ ਇੱਕ ਪੇਸ਼ ਕਰਾਂਗੇ। ਤੇ ਜਿਹੜਾ ਗੀਤ ਦਾ ਟਾਈਟਲ ਆ ਉਹ ਹੈ ਕਿ ਸਾਡੇ ਵਾਰੀ ਜੱਗ ਚੰਦਰਾ। ਤੇ ਉਮੀਦ ਆ ਤੁਹਾਨੂੰ ਜਿਹੜਾ ਕਿ ਪਸੰਦ ਵੀ ਆਊਗਾ। ਤੇ ਪੇਸ਼ ਕਰਦੇ ਹਾਂ ਤੁਹਾਡੇ ਸਾਹਮਣੇ ਗੀਤ।
Two, three.
ਸਾਲ ਦੇ ਪਿੱਛੋਂ ਲੋਹੜੀ ਆਈ, ਪੁੱਤਾਂ ਵਾਲਿਆਂ ਖੁਸ਼ੀ ਮਨਾਈ। ਸਾਲ ਦੇ ਪਿੱਛੋਂ ਲੋਹੜੀ ਆਈ, ਪੁੱਤਾਂ ਵਾਲਿਆਂ ਖੁਸ਼ੀ ਮਨਾਈ। ਗਿਆ ਧੀ ਦਾ ਮੂੰਹ ਕਮਲਾ ਨੀ ਸਾਡੇ ਵਾਰੀ ਜੱਗ ਚੰਦਰਾ, ਕਿਉਂ ਨੀ ਕਰਦਾ ਚਾਅ ਸਾਡੇ ਵਾਰੀ ਜੱਗ ਚੰਦਰਾ। ਰੱਬ ਤੋਂ ਪੁੱਤਰ ਮੰਗਣ ਧੀ ਨਾ ਚਾਹੁੰਦਾ ਕੋਈ, ਪੁੱਤ ਦੇ ਘਰ ਧੀ ਨਾ ਜੰਮੇ ਕਰਦਾ ਹਰ ਅਰਜ਼ੋਈ। ਲੋਕ ਰੱਬ ਤੋਂ ਪੁੱਤਰ ਮੰਗਣ ਧੀ ਨਾ ਮੰਗਦਾ ਕੋਈ, ਪੁੱਤ ਦੇ ਘਰ ਧੀ ਨਾ ਜੰਮੇ ਕਰਦਾ ਹਰ ਅਰਜ਼ੋਈ। ਮੰਨਤਾਂ ਮੰਗਣ ਦਰ ਤੇ ਜਾ ਕੇ, ਮੰਨਤਾਂ ਮੰਗਣ ਦਰ ਤੇ ਜਾ, ਸਾਡੇ ਵਾਰੀ ਜੱਗ ਚੰਦਰਾ, ਕਰਦਾ ਕਿਉਂ ਨੀ ਚਾਅ ਸਾਡੇ ਵਾਰੀ ਜੱਗ ਚੰਦਰਾ। ਮਾਪਿਆਂ ਨੂੰ ਪੰਡ ਭਾਰ ਜਾਪਦੀਆਂ, ਕਹਿੰਦੇ ਸਿਰ ਤੋਂ ਲਾਹੋ, ਪਰ ਇਹ ਵਿਚਾਰੀ ਕੁਝ ਨਾ ਬੋਲੇ ਜਿੱਥੇ ਮਰਜੀ ਵਿਆਹੋ। ਪਰ ਇਹ ਵਿਚਾਰੀ ਕੁਝ ਨਾ ਬੋਲੇ ਜਿੱਥੇ ਮਰਜੀ ਵਿਆਹੋ। ਘਰ ਚੋਂ ਲੈਂਦੀ ਨਾ ਕੁਝ ਇਹ, ਨਾ ਕੁਝ ਲੈਂਦੀ ਵੰਡਾ ਨੀ ਸਾਡੇ ਵਾਰੀ ਜੱਗ ਚੰਦਰਾ, ਕਿਉਂ ਨੀ ਕਰਦਾ ਚਾਅ ਨੀ ਸਾਡੇ ਵਾਰੀ ਜੱਗ ਚੰਦਰਾ। ਧੀਆਂ ਦਾ ਹੁਣ ਹੱਕ ਬਰਾਬਰ ਲੋਕ ਸਿਆਣੇ ਕਹਿੰਦੇ, ਕਈ ਗੀਤਕਾਰ ਸਗੋਂ ਅੱਜ ਕੱਲ੍ਹ ਇਹੀ ਲਿਖਦੇ ਰਹਿੰਦੇ। ਧੀਆਂ ਦਾ ਹੁਣ ਹੱਕ ਬਰਾਬਰ ਲੋਕ ਸਿਆਣੇ ਕਹਿੰਦੇ, ਕਈ ਗੀਤਕਾਰ ਸਗੋਂ ਅੱਜ ਕੱਲ੍ਹ ਆਹੀ ਲਿਖਦੇ ਰਹਿੰਦੇ। ਧੀਆਂ ਦਾ ਖੁਰ ਦੁੱਖ ਜਾਣਦਾ ਇਹ ਸੁਖਵਿੰਦਰ ਸਮਰਾ ਨੀ ਸਾਡੇ ਵਾਰੀ ਜੱਗ ਚੰਦਰਾ, ਕਿਉਂ ਨੀ ਕਰਦਾ ਚਾਅ ਨੀ ਸਾਡੇ ਵਾਰੀ ਜੱਗ ਚੰਦਰਾ, ਕਿਉਂ ਨੀ ਕਰਦਾ ਚਾਅ ਨੀ ਸਾਡੇ ਵਾਰੀ ਜੱਗ ਚੰਦਰਾ। ਧੰਨਵਾਦ।